ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਅੱਜ ਗੱਲਬਾਤ ਕਰਾਂਗੇ ਸ਼ਹਿਰ ਲੁਧਿਆਣਾ ਦੇ ਵਿੱਚ ਵੱਧਦੇ ਟ੍ਰੈਫਿਕ ਦੇ ਔਰ ਲੁਧਿਆਣਾ ਦੇ ਵੱਧਦੀਆਂ ਸਰਹੱਦਾਂ ਦੀਆਂ। ਜੀ ਹਾਂ, ਲੁਧਿਆਣੇ ਦੀ ਹੱਦਾਂ ਲਗਾਤਾਰ ਵੱਧ ਰਹੀਆਂ ਔਰ ਖਾਸ ਕਰਕੇ ਗੱਲ ਕਰੀਏ ਤਾਂ ਹਰ ਪਾਸੇ, ਫਿਰ ਉਹ ਚਾਹੇ ਪੱਖੋਵਾਲ ਰੋਡ ਹੋਵੇ, ਚਾਹੇ ਸਾਊਦਰਨ ਬਾਈਪਾਸ ਹੋਵੇ, ਫਿਰ ਚਾਹੇ ਜਲੰਧਰ ਬਾਈਪਾਸ ਹੋਵੇ, ਚਾਹੇ ਰਾਹੋਂ ਰੋਡ ਹੋਵੇ, ਚਾਹੇ ਸਮਰਾਲਾ ਚੌਂਕ, ਲੁਧਿਆਣਾ ਲਗਾਤਾਰ ਪਿਛਲੇ ਕੁਝ ਸਮੇਂ ਦੇ ਵਿੱਚ ਹਰ ਪਾਸੇ ਲਗਭਗ ਦਸ ਤੋਂ ਪੰਦਰਾਂ ਕਿਲੋਮੀਟਰ ਦੇ ਰੇਡੀਅਸ 'ਚ ਵੱਧ ਚੁੱਕਾ ਹੈ। ਜੀ ਹਾਂ, ਸ਼ਾਇਦ ਤੁਹਾਨੂੰ ਇਹ ਚੀਜ਼ਾਂ ਸੁਣ ਕੇ ਹੈਰਾਨੀ ਹੋਏਗੀ, ਪਰ ਹੁਣ ਲੁਧਿਆਣਾ ਉਹ ਨਹੀਂ ਰਿਹਾ ਜੋ ਲੁਧਿਆਣਾ ਅਸੀਂ ਸਾਡੇ ਦਿਮਾਗ 'ਚ ਸਾਡੇ ਜਿਹਦੀ ਪਿਕਚਰ ਬਣੀ ਹੋਈ ਹੈ। ਸੋ ਲੁਧਿਆਣਾ ਦੇ ਜੇ ਤਾਜਪੁਰ ਰੋਡ ਤੇ ਚੱਲ ਜਾਓ ਤਾਂ ਅਗਲੇ ਦਸ ਕਿਲੋਮੀਟਰ ਤੱਕ ਤੁਸੀਂ ਤਾਜਪੁਰ ਰੋਡ ਤੇ ਚੱਲ ਜਾਓਗੇ ਤਾਂ ਦੋਨੋਂ ਪਾਸੇ ਲੁਧਿਆਣੇ ਦੇ ਇਹੋ ਜਿਹੀਆਂ ਨਜਾਇਜ਼ ਕਲੋਨੀਆਂ ਜਾਂ ਜਾਇਜ਼ ਵੀ ਕੁਝ ਬਣੀਆਂ ਹੋਈਆਂ ਕਿ ਉੱਥੇ ਜਾ ਕੇ ਲੱਗਦਾ ਕਿ ਲੁਧਿਆਣਾ ਦਾ ਇਹ ਇੱਕ ਅਲੱਗ ਹੀ ਰੂਪ ਹੈ। ਸੋ ਫਿਲਹਾਲ ਅੱਜ ਗੱਲਬਾਤ ਕਰਾਂਗੇ ਪੱਖੋਵਾਲ ਰੋਡ ਦੀਆਂ। ਜੀ ਹਾਂ, ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੱਖੋਵਾਲ ਰੋਡ ਤੇ ਵੱਧਦੇ ਟ੍ਰੈਫਿਕ ਦੀ। ਸੋ ਇਹਦੀ ਜ਼ਿੰਮੇਵਾਰੀ ਕਿਹਦੀ ਹੈ, ਇਹ ਗੱਲ ਇੱਕ ਸੋਚਣ ਦੀ ਹੈ ਕਿ ਸਰਕਾਰ, ਜੀ ਹਾਂ, ਗਲਾਡਾ ਦੇ ਅਧਿਕਾਰੀ ਬਿਨਾਂ ਸੋਚੇ ਸਮਝੇ ਜਿਹੜਾ ਹੈਗਾ ਪ੍ਰੋਜੈਕਟਾਂ ਨੂੰ ਅਪਰੂਵਲ ਦਿੰਦੇ ਜਾ ਰਹੇ ਹੈ, ਜਿਹਦੇ ਕਰਕੇ ਸੜਕਾਂ ਤੇ ਚੱਲਣਾ, ਸੜਕਾਂ ਤੇ ਟ੍ਰੈਫਿਕ ਦੀ ਇੰਨੀ ਬਦ ਤੋਂ ਬਦਤਰ ਹਾਲਤ ਹੋ ਰਹੀ ਹੈ ਜਿਸ ਨੂੰ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਪੱਖੋਵਾਲ ਰੋਡ ਜਿਹੜੀ ਕਿ ਕਾਗਜ਼ਾਂ ਦੇ ਵਿੱਚ ਤਾਂ ਵਾਈਡਨਿੰਗ ਹੋਣੀ ਸੀ, ਬੜੀ ਦੇਰ ਦੇ ਇੱਥੇ ਦੇ ਪ੍ਰਪੋਜ਼ਲ ਸੀਗੇ, ਪਰ ਉਹ ਵਾਈਡਨਿੰਗ ਤਾਂ ਹੋਈ ਨਹੀਂ। ਪਰ ਸਰਕਾਰ ਦੇ ਸਮੇਂ-ਸਮੇਂ ਤੇ ਸਰ ਜਿਹੜੇ ਅਫਸਰ ਆਏ, ਉਹਨਾਂ ਨੇ ਨਵੇਂ ਪ੍ਰੋਜੈਕਟਾਂ ਨੂੰ ਜਿਸ ਤੇਜ਼ੀ ਨਾਲ ਅਪਰੂਵਲ ਦਿੱਤੀ, ਉਸ ਦੇ ਕਾਰਨ ਅੱਜ ਪੱਖੋਵਾਲ ਰੋਡ ਤੇ ਫੁੱਲਾਵਾਲ ਚੌਂਕ ਦੇ ਕੋਲ, ਜੇ ਪਿੰਡ ਪੱਖੋਵਾਲ ਤੋਂ ਸ਼ਹਿਰ ਲੁਧਿਆਣਾ ਵੱਲ ਆਈਏ ਤਾਂ ਲਗਭਗ ਇੱਕ ਇੱਕ ਕਿਲੋਮੀਟਰ ਦੇ ਜਾਮ ਲੱਗਣ ਲੱਗ ਪਏ ਆ, ਜਿਹਦੀਆਂ ਤਾਜ਼ੀ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਔਰ ਇਹ ਜਾਮ ਕੋਈ ਦਿਨ ਦੇ ਦਿਨ ਦਾ ਨਹੀਂ, ਬਲਕਿ ਸਵੇਰੇ ਸਵੇਰੇ ਸਾਜਰੇ ਜਦੋਂ ਲੋਕ ਸੋਚਦੇ ਆ ਹਜੇ ਸਕੂਲ ਹੀ ਲੱਗੇ ਹੁੰਦੇ ਆ, ਉਸ ਟਾਈਮ ਦੀ ਗੱਲਾਂ ਕਰ ਰਹੇ ਹਾਂ। ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ ਜਿਹੜੇ ਇਹ ਜਾਮ ਰੈਗੂਲਰ ਲੱਗਣੇ ਸ਼ੁਰੂ ਹੋ ਗਏ ਹੈ। ਹਾਲਾਂਕਿ ਜੇ ਗੱਲ ਕਰੀਏ ਤਾਂ ਪੱਖੋਵਾਲ ਰੋਡ ਤੇ ਹਜੇ ਇੰਨੀ ਰਿਹਾਇਸ਼ ਨਹੀਂ ਆਈ, ਤੇ ਜੇ ਇੱਦਾਂ ਦੇ ਹਾਲਾਤ ਹੈ ਔਰ ਜਾਮ ਇੱਦਾਂ ਦੇ ਭਿਆਨਕ ਲੱਗਣ ਲੱਗ ਪਏ, ਤਾਂ ਜੇ ਉੱਥੇ ਰਿਹਾਇਸ਼ ਹੋਰ ਤੇਜ਼ੀ ਨਾਲ ਆ ਜਾਂਦੀ ਹੈ, ਕਿਉਂਕਿ ਉੱਥੇ ਲਗਾਤਾਰ ਹਾਈ ਰਾਈਜ਼ ਬਿਲਡਿੰਗਸ ਨੂੰ, ਹਾਈ ਰਾਈਜ਼ ਪ੍ਰੋਜੈਕਟਸ ਨੂੰ ਅਪਰੂਵਲ ਮਿਲ ਰਹੀ ਹੈ, ਗੱਲਬਾਤ ਕਰੀਏ ਤਾਂ ਲਗਾਤਾਰ ਕਮਰਸ਼ੀਅਲ ਉਸਾਰੀ ਹੋ ਰਹੀ ਹੈ, ਤੇ ਇਹ ਸਾਰੀਆਂ ਚੀਜ਼ਾਂ ਨੂੰ ਜੇ ਦੇਖੀਏ ਤਾਂ ਬਿਨਾਂ ਰੋਡ ਵਾਈਡਨਿੰਗ ਕੀਤੇ ਹੋਏ ਇੱਥੇ ਜਿਹੜੇ ਆ ਪ੍ਰੋਬਲਮ ਹੈਗੀ ਹੈ ਇਹ ਬਦ ਤੋਂ ਬੱਤਰ ਹੁੰਦੀ ਜਾ ਰਹੀ ਹੈ। ਹਾਲਾਂਕਿ ਜੇ ਗੱਲਬਾਤ ਕਰੀਏ ਇਹਦੇ ਵਿੱਚ ਓਨਾ ਹੀ ਰੋਲ ਰੀਅਲ ਐਸਟੇਟ ਸੈਕਟਰ ਦਾ ਵੀ ਮੰਨਿਆ ਜਾਂਦਾ, ਰੀਅਲ ਐਸਟੇਟ ਦੇ ਜਿਹੜੇ ਪ੍ਰਾਪਰਟੀ ਕਾਰੋਬਾਰੀ ਹੈਗੇ ਆ ਉਹਨਾਂ ਦਾ ਵੀ ਮੰਨਿਆ ਜਾਂਦਾ, ਕਿਉਂਕਿ ਉਹ ਲੋਕਾਂ ਨੂੰ ਇਹ ਕਹਿ ਕੇ ਗੁੰਮਰਾਹ ਕਰ ਰਹੇ ਆ ਕਿ ਇੱਥੋਂ ਰਿੰਗ ਰੋਡ ਜਾਂ ਫਿਰ ਪਿੱਛੋਂ ਦੀ ਜਿਹੜਾ ਜੰਮੂ ਕਟਰਾ ਹਾਈਵੇ ਦਾ ਜਿਹੜਾ ਹੈਗਾ ਉਹ ਨਿਕਲ ਰਿਹਾ। ਪਰ ਦੱਸ ਦਈਏ ਕਿ ਜੰਮੂ ਕਟਰਾ ਹਾਈਵੇ ਜਿਹੜੇ ਹੈ ਉਹ ਜਿਹੜਾ ਨਾਰਮਲ ਜਿਸ ਲੈਵਲ ਤੇ ਅਸੀਂ ਚੱਲ ਰਹੇ ਹਾਂ, ਸੜਕਾਂ ਹੈਗੀਆਂ, ਉਸ ਤੋਂ ਬਹੁਤ ਉੱਪਰੋਂ ਹੀ ਕ੍ਰਾਸ ਕਰ ਜਾਏਗਾ ਔਰ ਉਹਦਾ ਕਿਤੇ ਵੀ ਕੋਈ ਐਕਸਟੈਂਸ਼ਨ ਜਿਹੜਾ ਪੱਖੋਵਾਲ ਰੋਡ ਤੇ ਸਾਨੂੰ ਤਾਂ ਨਹੀਂ ਮਿਲਿਆ ਹਜੇ ਤੱਕ ਦੀ ਜਾਂਚ ਦੇ ਵਿੱਚ। ਸ਼ਾਇਦ ਹੋ ਸਕਦਾ ਕਿਸੇ ਪਾਸੋਂ ਸਾਡੇ ਤੋਂ ਕੁਤਾਹੀ ਹੋ ਗਈ ਹੋਵੇ, ਪਰ ਜੋ ਦੱਸਿਆ ਵੀ ਜਾ ਰਿਹਾ, ਮਾਹਰ ਦੱਸ ਰਹੇ ਨੇ ਕਿ ਉੱਥੇ ਕੋਈ ਕਿਸੇ ਤਰੀਕੇ ਦਾ ਜਿਹੜਾ ਹੈਗਾ ਜੰਮੂ ਕਟਰਾ ਹਾਈਵੇ ਦਾ ਕੋਈ ਉੱਥੇ ਹਾਲਟ ਨਹੀਂ ਹੈ, ਜਿੱਥੇ ਕੋਈ ਐਕਸਟੈਂਸ਼ਨ ਨਹੀਂ ਹੈ ਜਿਹਦੇ ਤੋਂ ਚੜ੍ਹਨ ਤੇ ਉਤਰਨ ਦੀ ਸੁਵਿਧਾ ਹੋਵੇ। ਨੋ ਡਾਊਟ ਉਹ ਮੁੱਲਾਪੁਰ ਦੇ ਕੋਲ ਜ਼ਰੂਰ ਹੈ, ਪਰ ਪੱਖੋਵਾਲ ਰੋਡ ਤੇ ਕਿਸੇ ਵੀ ਤਰੀਕੇ ਦੀ ਇਹੋ ਜਿਹੀ ਕੋਈ ਆਪਸ਼ਨਸ ਨਹੀਂ ਦੱਸੀਆਂ ਜਾ ਰਹੀਆਂ ਤੇ ਹੋਣ ਦੀ ਸੰਭਾਵਨਾ ਵੀ ਨਹੀਂ ਹੈ, ਕਿਉਂਕਿ ਮੁੱਲਾਪੁਰ ਤੇ ਪੱਖੋਵਾਲ ਦੇ ਵਿੱਚ ਕੋਈ ਬਹੁਤ ਜ਼ਿਆਦਾ ਅੰਤਰ ਨਹੀਂ ਹੈ। ਪਰ ਕੁੱਲ ਮਿਲਾ ਕੇ ਲੋਕਾਂ ਨੂੰ ਅੱਜ ਜਾਗਰੂਕ ਕਰਨ ਦੀ ਲੋੜ ਹੈ, ਪ੍ਰਸ਼ਾਸਨ ਨੂੰ ਜਾਗਰੂਕ ਕਰਨ ਦੀ ਲੋੜ ਹੈ ਕਿ ਲੋਕਾਂ ਦੇ ਛਲਾਵੇ ਦੇ ਵਿੱਚ ਨਾ ਆਓ ਔਰ ਸੋਚ ਸਮਝ ਕੇ ਆਪਣੇ ਜਿਹੜਾ ਹੈਗਾ ਇਨਵੈਸਟ ਕਰੋ, ਤਾਂ ਕਿ ਤੁਹਾਨੂੰ ਕੱਲ੍ਹ ਨੂੰ ਅੱਜ ਤੁਸੀਂ ਆਪਣੀ ਹਾਰਡ ਅਰਨਡ ਮਨੀ ਜਿਹੜੀ ਹੈ ਤੁਹਾਡੀ, ਉਹਨੂੰ ਤੁਸੀਂ ਜੇ ਪੱਖੋਵਾਲ ਰੋਡ ਤੇ ਲੋਕਾਂ ਦੀ ਗੱਲਾਂ 'ਚ ਛਲਾਵੇ 'ਚ ਆ ਕੇ, ਰੀਅਲ ਐਸਟੇਟਸ ਕਾਰੋਬਾਰੀਆਂ ਦੇ ਛਲਾਵੇ 'ਚ ਆ ਕੇ ਇਨਵੈਸਟ ਕਰ ਪਾਉਂਦੇ ਹੋ, ਤੇ ਕੱਲ੍ਹ ਨੂੰ ਤੁਸੀਂ ਇਹੋ ਜਿਹੇ ਟਰੈਫਿਕ ਸਮੱਸਿਆਵਾਂ ਦੇ ਵਿੱਚ ਫਸਦੇ ਹੋ ਤੇ ਖੁਦ ਨੂੰ ਦੋਸ਼ੀ ਨਾ ਪਾਈਓ। ਸੋ ਇਸ ਲਈ ਸਾਡਾ ਇੱਕ ਮਕਸਦ ਸੀਗਾ ਕਿ ਲੋਕਾਂ ਨੂੰ ਹੁਣੇ ਹੀ ਐਕਚੁਅਲ ਜ਼ਮੀਨੀ ਹਕੀਕਤ ਦਿਖਾ ਦਈਏ, ਤਾਂ ਕਿ ਹੋ ਸਕਦਾ ਕਈਆਂ ਦਾ ਬਜਟ ਅਲਾਓ ਹੀ ਇੰਨਾ ਕੁ ਕਰਦਾ ਹੋਵੇ ਕਿ ਉਹ ਅੱਛੇ ਜਿਹੜੀ ਲੋਕੈਲਿਟੀ 'ਚ ਜਾਣਾ ਚਾਹੁੰਦੇ, ਪਰ ਬਹੁਤ ਜ਼ਿਆਦਾ ਬਜਟ ਨਹੀਂ ਹੈ, ਤਾਂ ਉਹ ਪੱਖੋਵਾਲ ਰੋਡ 'ਤੇ ਆ ਸਕਦੇ। ਪਰ ਫਿਰ ਵੀ ਦੱਸਣਾ ਇਹ ਜ਼ਰੂਰੀ ਸਮਝਦੇ ਹਾਂ ਕਿ ਪੱਖੋਵਾਲ ਰੋਡ 'ਤੇ ਜਿਹੜੇ ਹਾਲਾਤ ਹੈ ਬਦ ਤੋਂ ਬਦਤਰ, ਕਿਉਂਕਿ ਉੱਥੇ ਮੈਰਿਜ ਪੈਲੇਸਿਸ ਵੀ ਹੈਗੇ ਆ, ਸੋ ਉਹਨਾਂ ਕਰਕੇ ਵੀ ਆਲਰੇਡੀ ਇੱਕ ਅਲੱਗ ਹੀ ਜਿਹੜਾ ਹੁੰਦਾ ਚੈਲੰਜ ਹੁੰਦਾ ਹੈਗਾ ਟਰੈਫਿਕ ਨੂੰ ਲੈ ਕੇ। ਹੁਣ ਜਿੱਦਾਂ ਦੇ ਰਿਹਾਇਸ਼ ਜਾਂ ਹਾਈ ਰਾਈਜ਼ ਬਿਲਡਿੰਗਸ ਨੂੰ ਅਪਰੂਵਲ ਮਿਲ ਰਹੀ ਹੈ, ਉਸ ਤੋਂ ਬਾਅਦ ਲੁਧਿਆਣਾ ਦੀ ਪੱਖੋਵਾਲ ਰੋਡ ਦਾ ਬਿਨਾਂ ਵਾਈਡਨਿੰਗ ਕੀਤੇ, ਜੀ ਹਾਂ ਮੈਂ ਬਾਰ-ਬਾਰ ਕਹਿ ਰਿਹਾ ਬਿਨਾਂ ਵਾਈਡਨਿੰਗ ਕੀਤੇ, ਜੇ ਸਰਕਾਰ ਜਿੱਦਾਂ ਦੇ ਆਦੇਸ਼ ਪਿੱਛੋਂ ਮਿਲ ਚੁੱਕੇ ਆ, ਜੇ ਵਾਈਡਨਿੰਗ ਕਰ ਦਿੰਦੀ ਹੈ ਉਸ ਰੋਡ ਨੂੰ ਪ੍ਰੋਪਰ, ਜਿਹੜੇ ਨਜਾਇਜ਼ ਉਸਾਰੀਆਂ ਜਾਂ ਜੋ ਉਸਾਰੀਆਂ ਹੈਗੀਆਂ ਉਹਦੇ ਵਿੱਚੋਂ ਪ੍ਰੋਪਰ ਰਸਤਾ ਲੈ ਲਿੱਤਾ ਜਾਂਦਾ ਉਹਨਾਂ ਤੋਂ ਐਕਵਾਇਰ ਕਰਕੇ ਉਹਨਾਂ ਦਾ ਮੁਆਵਜ਼ਾ ਦੇ ਕੇ, ਤਾਂ ਫਿਰ ਇਸ ਰੋਡ ਦਾ ਫਿਊਚਰ ਬਹੁਤ ਬਿਹਤਰੀਨ ਵੀ ਹੋ ਸਕਦਾ ਹੈ। ਪਰ ਸਰਕਾਰੀ ਤੰਤਰ ਅਪਰੂਵਲਾਂ ਤਾਂ ਬੜੀ ਤੇਜ਼ੀ ਨਾਲ ਦੇ ਰਿਹਾ ਪ੍ਰੋਜੈਕਟਾਂ ਨੂੰ, ਪਰ ਉਸ ਦੇ ਲਈ ਟਰੈਫਿਕ ਦੀ ਮੈਨੇਜਮੈਂਟ, ਕਿਉਂਕਿ ਇੱਕ ਰੋਡ ਦੀ ਟਰੈਫਿਕ ਦੀ ਜਿਹੜੀ ਮੈਨੇਜਮੈਂਟ ਹੈ ਉਹ ਵੀ ਬਹੁਤ ਜ਼ਰੂਰੀ ਹੈ। ਇੱਕ ਰੋਡ ਦਾ ਇੱਕ ਜਦੋਂ ਪਲਾਨ ਕੀਤੀ ਜਾਂਦੀ ਹੈ ਤਾਂ ਜਿੱਦਾਂ ਪ੍ਰੋਜੈਕਟ ਨੂੰ ਅਪਰੂਵਲਾਂ ਦਿੱਤੀਆਂ ਜਾ ਰਹੀਆਂ, ਉਸ ਲੈਵਲ ਤੇ ਉਸ ਰੇਸ਼ੋ ਦੇ ਨਾਲ ਉੱਥੇ ਰੋਡਸ ਦੀ ਵਾਈਡਨਿੰਗ ਦੀ ਵੀ ਪਲੈਨਿੰਗ ਕਰਨੀ ਬਹੁਤ ਜ਼ਰੂਰੀ ਹੈ। ਸੋ ਇਹ ਸੀ ਫਿਲਹਾਲ ਲੁਧਿਆਣਾ ਦੀ ਪੱਖੋਵਾਲ ਰੋਡ ਦੇ ਫਿਊਚਰਿਸਟਿਕ ਜਾਂ ਅੱਜ ਦੇ ਜਿਹੜੇ ਜੀ ਦਾ ਜੰਜਾਲ ਬਣਦਾ ਜਾ ਰਿਹਾ ਟ੍ਰੈਫਿਕ, ਉਹਨੂੰ ਲੈ ਕੇ ਰਿਪੋਰਟ। ਫਿਰ ਹੋਰ ਹੋਰ ਇਲਾਕਿਆਂ ਦੇ ਵੀ ਇੱਦਾਂ ਦੀ ਸਮੀਖਿਆ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਤੇ ਆਪਣੇ ਸੁਝਾਅ ਜਿਹੜੇ ਆ ਸਾਨੂੰ ਨੀਚੇ ਕਮੈਂਟ ਸੈਕਸ਼ਨ 'ਚ ਦੇਣ ਦੀ ਜ਼ਰੂਰ ਕਿਰਪਾਲਤਾ ਕਰੋ, ਤਾਂ ਕਿ ਅਸੀਂ ਜਨਤਾ ਦੇ ਹੱਕ ਦੇ ਵਿੱਚ, ਜਨਹਿਤ 'ਚ ਹੋਰ ਵੀ ਬਿਹਤਰ ਅ, ਜਿਹੜੀਆਂ ਸੁਝਾਵਾਂ ਜਾਂ ਮੰਥਨ ਜਾਂ ਰਿਪੋਰਟਸ ਪੇਸ਼ ਕਰ ਸਕੀਏ।